ਤੀਆਂ ਤੀਜ ਦੀਆਂ ਰਲ ਕੇ ਦੀਆਂ ਦੇ ਤੀਆਂ ਤੀਜ ਦੀਆਂ ਰਲੇ ਮਿਲਾਂ ਨੂੰ ਫੇ, ਤੀਆਂ ਤੀਜ ਦੀਆਂ ਰਲੇ ਦਿਲਾਂ ਨੂੰ ਫੇ, ਤੀਆਂ ਤੀਜ ਦੀਆਂ। ਚਲੋ ਪਾਓ ਪਾਓ, ਚਲੋ ਪਾਓ।
ਹੋਰਨਾਂ ਦੇ ਤਾਂ ਨਾਪੀ ਪੱਗਾਂ, ਹੋਰਨਾਂ ਦੇ ਤਾਂ ਨਾਪੀ ਪੱਗਾਂ, ਚਿੱਟੀ ਗੁਲਾਬੀ ਤੇਰੀ ਵੀ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ ਵੀ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ ਵੀ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ ਜਾਦੂ ਕਰ ਦੂੰਗੀ।
ਤਾਲੀਆਂ ਤਾਲੀਆਂ ਤਾਲੀਆਂ।
ਸਾਉਣ ਮਹੀਨਾ ਬਰੇ ਮੇਘ ਲੈ ਲਸ਼ਕੇ ਜੋਰੋ ਜੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜੋਰ।
Very very sexy.
ਵਿਸਫੋਟਕ ਸੱਸ ਹੈ। ਸਿੱਧਰੀ ਹੋਣ ਕਰਕੇ ਅਹ, ਭੁੱਖੜ ਵੀ ਬਣ ਗਈ ਸੀਗੀ। ਫੱਫੇ ਕੁੱਟਣੀ ਸੱਸ ਦਾ ਦਰਜਾ ਦਿੰਦੀ ਆ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਡਾਕਟਰ ਅਨੁਰਾਧਾ ਹੈ ਜੀ।
ਅਹ ਕਿਹੜੀ ਕਲੋਨੀ ਦੇ ਨਿਵਾਸੀ ਹੋ?
ਅਸੀਂ ਡਰੀਮਲੈਂਡ ਕਾਲੋਨੀ ਦੇ ਨਿਵਾਸੀ ਹਾਂ।
ਕੀ ਪ੍ਰੋਗਰਾਮ ਆ ਜੋ ਅੱਜ ਤੁਸੀਂ ਅੱਜ ਇੱਥੇ ਇੱਕ ਤੀਆਂ ਦਾ ਤਿਉਹਾਰ ਮਨਾ ਰਹੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਹੈ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ। ਅਸੀਂ ਅੱਜ ਇੱਥੇ ਸਾਰੀਆਂ ਸਾਰੇ ਕਾਲੋਨੀ ਦੀ ਲਗਭਗ ਲੇਡੀਜ਼ ਇਕੱਠੀਆਂ ਹੋਈਆਂ ਨੇ। ਨਾਲੇ ਟਾਈਮ ਟੂ ਟਾਈਮ ਅਸੀਂ ਹਰ ਤਿਉਹਾਰ ਮਨਾਉਂਦੇ ਰਹਿੰਦੇ ਹਾਂ, ਜਿੱਦਾਂ ਕਿ ਲੋਹੜੀ, ਦੁਸਹਿਰਾ, ਕਰਵਾ, ਤੀਆਂ, ਸਭ ਰਲ ਮਿਲ ਕੇ ਮਨਾਉਂਦੇ ਰਹਿੰਦੇ ਹਾਂ। ਸਾਰੀਆਂ ਲੇਡੀਜ਼ ਨੂੰ ਅਸੀਂ ਇੱਥੇ ਇਕੱਠਾ ਕੀਤਾ ਹੈ। ਅਸੀਂ ਇਸ ਨੂੰ ਹੋਰ ਐਕਸਾਈਟਿੰਗ ਬਣਾਉਣ ਲਈ ਗੇਮਾਂ, ਗਿੱਧਾ ਤੇ ਹੋਰ ਵੀ ਡਾਂਸ ਪਰਫਾਰਮੈਂਸ ਵੀ ਰੱਖੀਆਂ ਨੇ ਤੇ ਹਰ ਵਰਗ ਦੇ ਮਨ ਅ, ਮਨੋਰੰਜਨ ਕਰਨ ਵਾਸਤੇ ਅਸੀਂ ਕੋਸ਼ਿਸ਼ ਕੀਤੀ ਹੈ। ਸਭ ਲੋਕ ਬਹੁਤ ਹੀ ਖੁਸ਼ ਨੇ। ਇਹਨਾਂ ਦੇ ਖੁਸ਼ ਚਿਹਰੇ ਸਾਨੂੰ ਦਰਸਾ ਰਹੇ ਨੇ ਕਿ ਅਸੀਂ ਪ੍ਰੋਗਰਾਮ ਕਿੰਨਾ ਹੀ ਮਿਹਨਤ ਨਾਲ ਕੀਤਾ ਹੈ।
ਗਿਫਟ ਕਿਸ ਕਿਸ ਤਰ੍ਹਾਂ ਦੇ ਦੇ ਰਹੇ ਹੋ?
ਹਰ ਇੱਕ ਜਿਹੜਾ ਕੋਈ ਆ ਰਿਹਾ ਹੈ, ਉਸ ਉਹਨੂੰ ਜਾਂ ਤਾਂ ਅਸੀਂ ਸ਼ਗਨ ਦੇ ਤੌਰ ਤੇ ਜਾਂ ਵੈਸੇ ਕੋਈ ਨਾ ਕੋਈ ਗਿਫਟ ਦੇ ਕੇ ਜ਼ਰੂਰ ਤੋਰ ਰਹੇ ਹਾਂ। ਖਾਲੀ ਹੱਥ ਕੋਈ ਵੀ ਇਸ ਥਾਂ ਤੋਂ ਨਹੀਂ ਜਾਏਗਾ।
ਕੀ ਨਾਮ ਹੈ ਜੀ ਆਪਣਾ?
ਹਾਂਜੀ, ਮੈਂ ਪ੍ਰੀਤੀ ਗੋਇਲ।
ਕਿਹੜੀ ਕਲੋਨੀ ਦੇ ਨਿਵਾਸੀ ਹੋ?
ਅਸੀਂ ਡਰੀਮਲੈਂਡ ਕਲੋਨੀ ਦੇ ਨਿਵਾਸੀ ਹਾਂ ਜੀ।
ਅੱਜ ਤੀਆਂ ਬੜੇ ਧੂਮਧਾਮ ਨਾਲ ਮਨਾ ਰਹੇ ਹੋ, ਕਿਸ ਤਰ੍ਹਾਂ ਦਾ ਪ੍ਰੋਗਰਾਮ ਰਿਹਾ ਤੇ ਕੀ ਕੀ ਤੁਹਾਡੇ ਵੱਲੋਂ ਬੱਚਿਆਂ ਨੂੰ ਜਾਂ ਔਰਤਾਂ ਨੂੰ ਗਿਫਟ ਵਗੈਰਾ ਜੋ ਕੰਪੀਟੀਸ਼ਨ ਹੋਏ ਹਨ?
ਹਾਂਜੀ, ਇਹ ਤਿਉਹਾਰ ਅਸੀਂ ਬਹੁਤ ਧੂਮਧਾਮ ਨਾਲ ਮਨਾਇਆ ਹੈ। ਹਰੀ ਹਰੀ ਤੀਜ ਦੀ ਸ਼ਾਮ ਆਈ ਹੈ, ਸਭ ਸਖੀਆਂ ਨੇ ਮਿਲ ਕੇ ਮਹਿਫਿਲ ਸਜਾਈ ਹੈ। ਇਹ ਤਿਉਹਾਰ ਅਸੀਂ ਬਹੁਤ ਹੀ ਧੂਮਧਾਮ ਨਾਲ ਮਨਾਇਆ ਹੈ। ਇੱਥੇ ਦੇਖੋ, ਅਸੀਂ ਢੋਲ ਵਾਲਾ ਵੀ ਬੁਲਾਇਆ ਹੈ, ਡੀਜੇ ਵੀ ਲਗਾਇਆ ਹੈ ਤੇ ਅਸੀਂ ਛੋਟੇ ਛੋਟੇ ਗਿਫਟਸ ਵੀ ਰੱਖੇ ਹੈ ਸਭ ਨੂੰ। ਕਿਸੇ ਨੂੰ ਅਸੀਂ ਸ਼ਗਨ ਦੇ ਤੌਰ ਤੇ ਕੈਸ਼ ਪ੍ਰਾਈਜ਼ ਦੇ ਰਹੇ ਹਾਂ, ਕਿਸੇ ਨੂੰ ਅਸੀਂ ਗਿਫਟ ਦੇ ਰਹੇ ਹਾਂ ਤੇ ਜਾਂਦੇ ਹੋਏ ਅਸੀਂ ਸਭ ਲੇਡੀਜ਼ ਨੂੰ ਰਿਟਰਨ ਗਿਫਟ ਵੀ ਕੀਤੇ ਹੈ ਕਿ ਤਾਂ ਕਿ ਜੋ ਵੀ ਇੱਥੇ ਆਇਆ ਹੈ, ਸਭ ਖੁਸ਼ੀ ਨਾਲ ਹੱਸ ਖੇਡ ਕੇ ਆਪਣਾ ਆਪਣਾ ਇਨਾਮ ਲੈ ਕੇ ਜਾਵੇ ਤੇ ਅੱਗੇ ਤੋਂ ਸਾਨੂੰ ਵੀ ਹੋਵੇ ਕਿ ਅਸੀਂ ਹਰ ਸਾਲ ਇਸੇ ਤਰ੍ਹਾਂ ਕੋਈ ਨਾ ਕੋਈ ਫੰਕਸ਼ਨ ਕਰਦੇ ਰਹੀਏ ਤੇ ਸਭ ਮਿਲ ਕੇ ਇਕੱਠੇ ਹੁੰਦੇ ਰਹੀਏ।